ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਪੀੜਤ ਸ਼ੁਭਮ ਦਿਵੇਦੀ ਦੀ ਪਤਨੀ ਇਸ਼ਾਨਿਆ ਨੇ ਪਰਿਵਾਰ ਨੂੰ ਜੋ ਦਰਦਨਾਕ ਕਹਾਣੀ ਦੱਸੀ ਹੈ, ਉਸਨੇ ਹਰ ਸੁਣਨ ਵਾਲੇ ਦੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਉਸਨੇ ਰੋਂਦਿਆਂ ਹੋਇਆਂ ਦੱਸਿਆ ਕਿ ਉਹ ਅਚਾਨਕ ਆਏ, ਨਾਮ ਪੁੱਛਿਆ, ਜਦ ਤੱਕ ਸ਼ੁਭਮ ਨੇ ਆਪਣਾ ਨਾਮ ਦੱਸਿਆ, ਉਹਨਾਂ ਨੇ ਉਸਦੇ ਹੱਥ ਵਿੱਚ ਕਲਾਬ ਵੇਖੀ ਅਤੇ ਅਚਾਨਕ ਉਸ ਨੂੰ ਗੋਲੀ ਮਾਰ ਦਿੱਤੀ। ਇਸ਼ਾਨਿਆ ਨੇ ਦੱਸਿਆ ਕਿ ਉਹ ਆਪਣੇ ਪਤੀ ਸ਼ੁਭਮ ਦੇ ਨਾਲ ਘੋੜਸਵਾਰੀ ਕਰਦਿਆਂ ਇੱਕ ਟਾਪੂ ਵੱਲ ਜਾ ਰਹੀ ਸੀ, ਜਿੱਥੇ ਅਚਾਨਕ ਹਥਿਆਰਬੰਦ ਆਤੰਕਵਾਦੀਆਂ ਨੇ ਉਹਨਾਂ ਨੂੰ ਘੇਰ ਲਿਆ। ਉਹ ਲੋਕ ਇੱਕ ਇੱਕ ਕਰਕੇ ਸੈਲਾਨੀਆਂ ਤੋਂ ਉਹਨਾਂ ਦੇ ਨਾਮ ਜਾਂ ਫਿਰ ਧਰਮ ਦੇ ਬਾਰੇ ਪੁੱਛ ਰਹੇ ਸੀ। ਕਈ ਲੋਕਾਂ ਨੂੰ ਕੱਪੜੇ ਉਤਾਰ ਕੇ ਪਛਾਣ ਚਿੰਨ੍ਹ ਦਿਖਾਉਣ ਲਈ ਵੀ ਮਜਬੂਰ ਕੀਤਾ ਗਿਆ। ਜਦੋਂ ਸ਼ੁਭਮ ਤੱਕ ਪਹੁੰਚੇ, ਉਸਨੇ ਆਪਣਾ ਨਾਮ ਦੱਸਿਆ। ਹਮਲਾਵਰਾਂ ਨੇ ਉਸਦੇ ਹੱਥ ਵਿੱਚ ਕਲਾਬ ਵੇਖਿਆ ਅਤੇ ਤੁਰੰਤ ਉਸ ਨੂੰ ਗੋਲੀ ਮਾਰ ਦਿੱਤੀ। ਇਸ਼ਾਨਿਆ ਨੇ ਕਿਹਾ ਕਿ ਗੋਲੀ ਲੱਗਣ ਨਾਲ ਸ਼ੁਭਮ ਦੇ ਸਿਰ ਤੋਂ ਖੂਨ ਦੀ ਧਾਰ ਨਿਕਲੀ, ਜੋ ਸਿੱਧੀ ਉਸਦੇ ਉੱਤੇ ਡਿੱਗੀ। ਇਸ਼ਾਨਿਆ ਦੇ ਬਿਆਨ ਮੁਤਾਬਕ ਹਮਲੇ ਦੇ ਕੁਝ ਹੀ ਮਿੰਟਾਂ ਵਿੱਚ ਆਲੇ ਦੁਆਲੇ ਲਾਸ਼ਾਂ ਦੀਆਂ ਢੇਰੀਆਂ ਲੱਗ ਗਈਆਂ। ਲੋਕਾਂ ਦੀਆਂ ਚੀਖਾਂ, ਦਹਿਸ਼ਤ ਅਤੇ ਖੂਨ ਖਰਾਬਾ, ਇਹ ਸਭ ਕੁਝ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਦਿਨ ਬਣ ਚੁੱਕਿਆ ਸੀ। ਸ਼ੁਭਮ ਦਿਵੇਦੀ ਉੱਤਰ ਪ੍ਰਦੇਸ਼ ਦੇ ਕਾਨਪੁਰ ਦਾ ਵਸਨੀਕ ਸੀ, ਜਿਸ ਦਾ ਵਿਆਹ 12 ਫਰਵਰੀ 2025 ਨੂੰ ਬੜੀ ਧੂਮਧਾਮ ਦੇ ਨਾਲ ਕੀਤਾ ਗਿਆ ਸੀ। ਉਹ ਆਪਣੀ ਪਤਨੀ ਅਤੇ ਪਰਿਵਾਰ ਦੇ 11 ਮੈਂਬਰਾਂ ਦੇ ਨਾਲ ਜੰਮੂ ਕਸ਼ਮੀਰ ਦੀ ਯਾਤਰਾ ਤੇ ਗਿਆ ਹੋਇਆ ਸੀ। ਪਰਿਵਾਰਕ ਪਿਛੋਕੜ ਵਧੇਰੇ ਰਾਜਨੀਤਿਕ ਪ੍ਰਭਾਵ ਵਾਲੀ ਮੰਨੀ ਜਾਂਦੀ ਹੈ। ਸ਼ੁਭਮ ਦੇ ਦਾਦਾ ਜੀ ਚੰਦਨ ਪ੍ਰਸਾਦ ਦਿਵੇਦੀ 18 ਸਾਲ ਤੱਕ ਪਿੰਡ ਦੇ ਮੁਖੀ ਰਹੇ ਸੀ। ਚਾਚਾ ਸੁਭਾਸ਼ ਭਾਜਪਾ ਨੇਤਾ, ਭਰਾ ਸ਼ੈਲੇਂਦਰ ਅਤੇ ਪਿਤਾ ਸੰਜੇ ਦਿਵੇਦੀ ਇੱਕ ਵੱਡੇ ਸੀਮੈਂਟ ਉਦਯੋਗਪਤੀ ਨੇ। ਹਮਲੇ ਤੋਂ ਬਾਅਦ ਜੰਮੂ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਸਥਾਨਕ ਲੋਕਾਂ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਵੱਡੇ ਪੱਧਰ ਉੱਤੇ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਹਮਲੇ ਨੇ ਸਿਰਫ ਇੱਕ ਪਰਿਵਾਰ ਦੀ ਹੀ ਨਹੀਂ, ਸਗੋਂ ਪੂਰੇ ਦੇਸ਼ ਦੀ ਰੂਹ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਪੀੜਤ ਸ਼ੁਭਮ ਦਿਵੇਦੀ ਦੀ ਪਤਨੀ ਇਸ਼ਾਨਿਆ ਨੇ ਪਰਿਵਾਰ ਨੂੰ ਜੋ ਦਰਦਨਾਕ ਕਹਾਣੀ ਦੱਸੀ ਹੈ, ਉਸਨੇ ਹਰ ਸੁਣਨ ਵਾਲੇ ਦੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਉਸਨੇ ਰੋਂਦਿਆਂ ਹੋਇਆਂ ਦੱਸਿਆ ਕਿ ਉਹ ਅਚਾਨਕ ਆਏ, ਨਾਮ ਪੁੱਛਿਆ, ਜਦ ਤੱਕ ਸ਼ੁਭਮ ਨੇ ਆਪਣਾ ਨਾਮ ਦੱਸਿਆ, ਉਹਨਾਂ ਨੇ ਉਸਦੇ ਹੱਥ ਵਿੱਚ ਕਲਾਬ ਵੇਖੀ ਅਤੇ ਅਚਾਨਕ ਉਸ ਨੂੰ ਗੋਲੀ ਮਾਰ ਦਿੱਤੀ। ਇਸ਼ਾਨਿਆ ਨੇ ਦੱਸਿਆ ਕਿ ਉਹ ਆਪਣੇ ਪਤੀ ਸ਼ੁਭਮ ਦੇ ਨਾਲ ਘੋੜਸਵਾਰੀ ਕਰਦਿਆਂ ਇੱਕ ਟਾਪੂ ਵੱਲ ਜਾ ਰਹੀ ਸੀ, ਜਿੱਥੇ ਅਚਾਨਕ ਹਥਿਆਰਬੰਦ ਆਤੰਕਵਾਦੀਆਂ ਨੇ ਉਹਨਾਂ ਨੂੰ ਘੇਰ ਲਿਆ। ਉਹ ਲੋਕ ਇੱਕ ਇੱਕ ਕਰਕੇ ਸੈਲਾਨੀਆਂ ਤੋਂ ਉਹਨਾਂ ਦੇ ਨਾਮ ਜਾਂ ਫਿਰ ਧਰਮ ਦੇ ਬਾਰੇ ਪੁੱਛ ਰਹੇ ਸੀ। ਕਈ ਲੋਕਾਂ ਨੂੰ ਕੱਪੜੇ ਉਤਾਰ ਕੇ ਪਛਾਣ ਚਿੰਨ੍ਹ ਦਿਖਾਉਣ ਲਈ ਵੀ ਮਜਬੂਰ ਕੀਤਾ ਗਿਆ।
ਜਦੋਂ ਸ਼ੁਭਮ ਤੱਕ ਪਹੁੰਚੇ, ਉਸਨੇ ਆਪਣਾ ਨਾਮ ਦੱਸਿਆ। ਹਮਲਾਵਰਾਂ ਨੇ ਉਸਦੇ ਹੱਥ ਵਿੱਚ ਕਲਾਬ ਵੇਖਿਆ ਅਤੇ ਤੁਰੰਤ ਉਸ ਨੂੰ ਗੋਲੀ ਮਾਰ ਦਿੱਤੀ। ਇਸ਼ਾਨਿਆ ਨੇ ਕਿਹਾ ਕਿ ਗੋਲੀ ਲੱਗਣ ਨਾਲ ਸ਼ੁਭਮ ਦੇ ਸਿਰ ਤੋਂ ਖੂਨ ਦੀ ਧਾਰ ਨਿਕਲੀ, ਜੋ ਸਿੱਧੀ ਉਸ ਦੇ ਉੱਤੇ ਡਿੱਗੀ। ਇਸ਼ਾਨਿਆ ਦੇ ਬਿਆਨ ਮੁਤਾਬਕ ਹਮਲੇ ਦੇ ਕੁਝ ਹੀ ਮਿੰਟਾਂ ਵਿੱਚ ਆਲੇ-ਦੁਆਲੇ ਲਾਸ਼ਾਂ ਦੀਆਂ ਢੇਰੀਆਂ ਲੱਗ ਗਈਆਂ। ਲੋਕਾਂ ਦੀਆਂ ਚੀਖਾਂ, ਦਹਿਸ਼ਤ ਅਤੇ ਖੂਨ ਖਰਾਬਾ, ਇਹ ਸਭ ਕੁਝ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਦਿਨ ਬਣ ਚੁੱਕਿਆ ਸੀ। ਸ਼ੁਭਮ ਦਿਵੇਦੀ ਉੱਤਰ ਪ੍ਰਦੇਸ਼ ਦੇ ਕਾਨਪੁਰ ਦਾ ਵਸਨੀਕ ਸੀ, ਜਿਸ ਦਾ ਵਿਆਹ 12 ਫਰਵਰੀ 2025 ਨੂੰ ਬੜੀ ਧੂਮਧਾਮ ਦੇ ਨਾਲ ਕੀਤਾ ਗਿਆ ਸੀ। ਉਹ ਆਪਣੀ ਪਤਨੀ ਅਤੇ ਪਰਿਵਾਰ ਦੇ 11 ਮੈਂਬਰਾਂ ਦੇ ਨਾਲ ਜੰਮੂ ਕਸ਼ਮੀਰ ਦੀ ਯਾਤਰਾ ਤੇ ਗਿਆ ਹੋਇਆ ਸੀ। ਪਰਿਵਾਰਕ ਪਿਛੋਕੜ ਵਧੇਰੇ ਰਾਜਨੀਤਿਕ ਪ੍ਰਭਾਵ ਵਾਲੀ ਮੰਨੀ ਜਾਂਦੀ ਹੈ। ਸ਼ੁਭਮ ਦੇ ਦਾਦਾ ਜੀ ਚੰਦਨ ਪ੍ਰਸਾਦ ਦਿਵੇਦੀ 18 ਸਾਲ ਤੱਕ ਪਿੰਡ ਦੇ ਮੁਖੀ ਰਹੇ ਸੀ। ਚਾਚਾ ਸੁਭਾਸ਼ ਭਾਜਪਾ ਨੇਤਾ, ਭਰਾ ਸ਼ੈਲੇਂਦਰ ਅਤੇ ਪਿਤਾ ਸੰਜੇ ਦਿਵੇਦੀ ਇੱਕ ਵੱਡੇ ਸੀਮੈਂਟ ਉਦਯੋਗਪਤੀ ਨੇ। ਹਮਲੇ ਤੋਂ ਬਾਅਦ ਜੰਮੂ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਸਥਾਨਕ ਲੋਕਾਂ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਵੱਡੇ ਪੱਧਰ ਉੱਤੇ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਹਮਲੇ ਨੇ ਸਿਰਫ ਇੱਕ ਪਰਿਵਾਰ ਦੀ ਹੀ ਨਹੀਂ, ਸਗੋਂ ਪੂਰੇ ਦੇਸ਼ ਦੀ ਰੂਹ ਨੂੰ ਹਿਲਾ ਕੇ ਰੱਖ ਦਿੱਤਾ ਹੈ।